ਤਿਉਹਾਰ ਨੂੰ ਮਨਾਉਂਦੇ ਨੇ। ਮੈਂ ਵੀ ਪਿਛਲੇ 1.5 ਮਹੀਨੇ ਤੋਂ ਲਗਾਤਾਰ ਆਪਣੇ ਭਰਾ ਨੂੰ ਮਿਲਣ ਵਾਸਤੇ ਇਸ ਸਰਕਾਰ ਤੋਂ ਮਨਜ਼ੂਰੀ ਮੈਂ ਮੰਗ ਰਿਹਾ ਕਿ ਮੈਨੂੰ ਪਰਮਿਸ਼ਨ ਦਿੱਤੀ ਜਾਏ, ਜਿਹੜੇ ਹਰੇਕ ਦਾ ਇੱਕ ਹੱਕ ਹੁੰਦਾ ਹੈ।
ਉੱਪਰ ਚੱਕ ਲਾ। ਇੱਕ ਲੋਗੋ ਯਾਰ ਉੱਥੇ ਰੱਖਿਆ।
ਤੇ ਪਿਛਲੇ 4 ਦਿਨਾਂ ਤੋਂ ਮੈਂ ਮੰਗ ਕੀਤੀ ਹੈ ਕਿ ਇਸ ਰੱਖੜੀ ਦੇ ਤਿਉਹਾਰ ਵਾਸਤੇ ਮੈਂ ਆਪਣੇ ਭਰਾ ਦੇ ਕਲਾਈ 'ਚ, ਮੈਂ ਵੀ ਇੱਕ ਭੈਣ ਹੋਣ ਦੇ ਨਾਤੇ ਮੈਂ ਵੀ ਰੱਖੜੀ ਬੰਨ੍ਹਣਾ ਚਾਹੁੰਦੀ, ਮੈਨੂੰ ਪਰਮਿਸ਼ਨ ਦਿੱਤੀ ਜਾਏ।
ਛਤਰੀ ਚੱਕ ਲਾ।
ਤੇ ਇਸ ਨਸ਼ੇ ਦੇ ਸੱਤਾ ਦੇ ਨਸ਼ੇ 'ਚ ਧੁੱਤ ਮੁੱਖ ਮੰਤਰੀ ਨੇ ਰੋਕ ਕੇ ਰੱਖਿਆ ਹੈ। ਤੇ ਅੱਜ ਮੇਰੀ ਗੱਡੀਆਂ ਨੂੰ ਜਦ ਅੰਦਰ ਨਹੀਂ ਆਉਣ ਦਿੱਤਾ, ਮੈਂ ਤੁਰ ਕੇ ਤੁਹਾਡੇ ਸਾਹਮਣੇ ਮੈਂ ਅੰਦਰ ਆ ਗਈ ਹਾਂ ਕਿ ਮੈਂ ਅੱਜ ਇੱਥੇ ਆਈ ਹਾਂ, ਮੇਰਾ ਹੱਕ ਬਣਦਾ ਹੈ। ਕਿਸ ਕਾਨੂੰਨ ਦੇ ਥੱਲੇ, ਕਿਸ ਮੈਨਿਊ ਦੇ ਥੱਲੇ? ਇਹ ਨਹੀਂ ਕਿ ਤੁਸੀਂ ਰੱਖੜੀ ਨਹੀਂ ਬੰਨ੍ਹ ਸਕਦੇ ਆਪਦੇ ਭਰਾ ਨੂੰ, ਤੇ ਜਿੱਥੇ ਬਾਕੀ ਭੈਣਾਂ ਬੰਨ੍ਹਦੀਆਂ ਨੇ, ਮੇਰਾ ਵੀ ਹੱਕ ਬਣਦਾ। ਮੈਂ ਅੱਜ ਦਿੱਲੀੋਂ ਇਸ ਮੌਸਮ ਦੇ ਬਾਵਜੂਦ ਮੈਂ ਇੱਥੇ ਆਈ ਹਾਂ ਕਿਉਂਕਿ ਇਸ ਸਰਕਾਰ ਨੇ ਮੈਨੂੰ ਪਰਮਿਸ਼ਨ ਦੇਣ ਤੋਂ ਇਨਕਾਰ ਕੀਤਾ ਹੈਗਾ। ਲਗਾਤਾਰ 4 ਦਿਨਾਂ ਦਾ ਮੈਂ ਮੰਗ ਰਹੀ ਹਾਂ ਰੱਖੜੀ ਵਾਸਤੇ ਤੇ 1.5 ਮਹੀਨੇ ਦਾ ਅਸੀਂ ਮੰਗ ਰਹੇ ਹਾਂ ਮਿਲਣ ਵਾਸਤੇ। ਤੇ ਅੱਜ ਮੈਂ ਇੱਥੇ ਖੜੀ ਹਾਂ, ਜਦੋਂ ਤਾਈਂ ਮੈਨੂੰ ਇਹ ਮੌਕਾ, ਇਹ ਮੈਨੂੰ ਰੱਖੜੀ ਨਹੀਂ ਬੰਨ੍ਹਣ ਦਿੰਦੇ। ਪਤਾ ਨਹੀਂ ਕਿਉਂ ਇੰਨੀ ਘਬਰਾਹਟ ਹੈਗੀ ਕਿ ਇੱਕ ਭੈਣ ਦੇ ਭਰਾ ਦੇ ਕਲਾਈ 'ਚ ਧਾਗਾ ਬੰਨ੍ਹਣ ਤੋਂ ਵੀ ਇਸ bhagwant mann ਨੂੰ ਇੰਨੀ ਹੜਬੜਾਹਟ ਹੋਈ ਹੋਈ ਹੈ।
ਬੰਦ ਕਰ ਦੋ ਡਿੰਪਲ, 2 ਮਿੰਟ।
ਤਾਂ ਮੈਂ ਬੇਨਤੀ ਕਰਦੀ ਹਾਂ ਕਿ ਮਨੁੱਖੀ ਅਧਿਕਾਰਾਂ ਨੂੰ ਇਹੋ ਜਿਹੇ ਛਿੱਕੇ 'ਚ ਨਾ ਟੰਗ। ਚੰਗੇ ਮਾੜੇ ਦਿਨ ਆਉਂਦੇ ਰਹਿੰਦੇ ਨੇ, ਲੇਕਿਨ ਇੱਕ ਰਿਸ਼ਤੇ ਦੀ ਕਦਰ ਕੀਮਤਾਂ ਨੂੰ, ਇਸ ਪਾਵਨ ਦਿਨ ਦੀ ਕਦਰ ਕੀਮਤ ਨੂੰ ਸਮਝੋ ਤੇ ਇੱਕ ਭੈਣ ਨੂੰ ਆਪਣੇ ਭਰਾ ਦੇ ਕਲਾਈ 'ਚ ਰੱਖੜੀ ਬੰਨ੍ਹਣ ਵਾਸਤੇ ਦਿੱਲੀਓਂ ਮੈਂ ਤੁਰ ਕੇ ਆਈ ਹਾਂ ਤੇ ਮੈਨੂੰ ਇਹ ਜਿਹੜਾ ਮੇਰਾ ਹੱਕ ਬਣਦਾ ਹੈ, ਮੇਰਾ ਰਾਈਟ ਬਣਦਾ ਹੈ, ਇਹ ਮੈਨੂੰ ਜ਼ਰੂਰ ਦਿੱਤਾ ਜਾਏ।
ਸਾਰੇ ਕੇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਆਮਦਨ ਤੋਂ ਵੱਧ ਜਾਇਦਾਦ ਦਾ ਜਿਹੜਾ ਕੇਸ ਆ।
ਕਿਹੜਾ ਕੇਸ ਹੈਗਾ? ਨਸ਼ੇ ਦਾ ਕੇਸ ਹੈਗਾ।
ਓ ਯਾਰ ਭਾਈ ਭਾਜੀ ਕਰਿਓ ਥੋੜਾ ਇੱਧਰ ਨੂੰ ਕਰਿਓ ਛਤਰੀ।
ਨਸ਼ਿਆਂ ਦੀ ਗੱਲ ਕਰਦਾ, ਕਿਹੜਾ ਨਸ਼ਾ ਮਿਲਿਆ ਇਹਨੂੰ ਮੇਰੇ ਭਰਾ ਦੇ ਘਰੋਂ? ਹੁਣ ਇਹ ਕੱਲ ਫਰੀਦਕੋਟ ਦੇ ਐਮਐਲਏ, ਉਹਦੇ ਪੀਏ ਤੋਂ, ਉਹਦੀ ਗੱਡੀ ਤੋਂ 350 ਗ੍ਰਾਮ ਹੈਰੋਇਨ ਫੜਿਆ ਗਿਆ ਰੰਗੇ ਹੱਥੀ ਤੇ ਪੁਲਿਸ ਨੇ ਉਹਨੂੰ ਕਲੀਨ ਚਿੱਟ ਦਿੱਤੀ ਵੀ ਉਹਨੂੰ ਪਤਾ ਹੀ ਨਹੀਂ ਸੀ।
ਉੱਪਰ ਲਾ ਯਾਰ।
ਕੋਡਲ ਵਾਲਾ ਕੰਡਾ ਉਹਦੇ ਨਾਲ ਪਿਆ ਹੈ। ਤੇ ਜਿਹੜੇ ਵੇਚ ਰਹੇ ਨੇ ਇਹ ਆਪ, ਉਹਨਾਂ ਨੂੰ ਤੇ ਇਹ ਕਲੀਨ ਚਿੱਟ ਦਿੰਦੇ ਨੇ ਤੇ ਜਿਹਦੇ ਕੋਲ ਕੱਖ ਨਹੀਂ ਫੜਿਆ ਗਿਆ ਉਹਨੂੰ ਮਿਲਣ ਤੱਕ ਨਹੀਂ ਦਿੰਦੇ।
ਯਾਰ ਬੰਦ ਹੋ ਜਾਣਾ। ਠੀਕ ਹੈ ਜੀ।